ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਲੈ ਕੇ। ਮੈਂ ਲਵ ਦੇ ਕਮਰੇ ਦਾ ਦਰਵਾਜ਼ਾ ਬਾਹਰੋਂ ਬੰਦ ਕਰ ਦਿੱਤਾ। ਮੈਂ ਆਪਣੇ ਘਰ ਵਾਲੇ ਲਵ ਨੂੰ ਨੀਂਦ ਦੀ ਦਵਾਈ ਦੇ ਦਿੱਤੀ ਸੀ। ਮੈਨੂੰ ਪਤਾ ਸੀ ਕਿ ਹੁਣ ਉਹ ਸਵੇਰ ਤੋਂ ਪਹਿਲਾਂ ਨਹੀਂ ਉੱਠੂਗਾ। ਜੋ ਕੰਮ ਮੈਂ ਰਾਤ ਦੇ 12 ਵਜੇ ਕਰਦੀ ਸੀ, ਉਹਦੇ ਲਈ ਮੇਰੇ ਘਰ ਵਾਲੇ ਦਾ ਸੌਣਾ ਬਹੁਤ ਜ਼ਰੂਰੀ ਸੀ, ਕਿਉਂਕਿ ਕੋਈ ਵੀ ਘਰ ਵਾਲਾ ਆਪਣੀ ਘਰ ਵਾਲੀ ਨੂੰ ਇੱਦਾਂ ਦਾ ਕੰਮ ਕਰਨ ਦੀ ਇਜਾਜ਼ਤ ਨਹੀਂ ਦਿੰਦਾ। ਇਸ ਲਈ ਮੈਂ ਉਹਨੂੰ ਸਵਾਉਣ ਤੋਂ ਬਾਅਦ ਤਸੱਲੀ ਦੇ ਨਾਲ ਦੂਸਰੇ ਕਮਰੇ ਵਿੱਚ ਚਲੀ ਗਈ। ਉੱਥੇ ਚਾਰ ਬੰਦੇ ਮੈਨੂੰ ਪਿਆਸੀਆਂ ਨਜ਼ਰਾਂ ਨਾਲ ਦੇਖ ਰਹੇ ਸੀ ਤੇ ਆਪਣੇ ਘਰ ਦੀ ਭੁੱਖ ਮਿਟਾਉਣ ਦੇ ਲਈ ਮੈਨੂੰ ਉਹਨਾਂ ਚਾਰ ਬੰਦਿਆਂ ਦੀ ਭੁੱਖ ਮਿਟਾਉਣੀ ਪੈਣੀ ਸੀ। ਜਿੱਦਾਂ ਹੀ ਮੈਂ ਦਰਵਾਜ਼ੇ ਨੂੰ ਅੰਦਰੋਂ ਕੁੰਡੀ ਲਾਈ, ਉਹਨਾਂ ਨੇ ਚਾਰਾਂ ਨੇ ਮੈਨੂੰ ਪਿੱਛੋਂ ਫੜ ਲਿਆ ਤੇ ਸਾਰੀ ਰਾਤ ਮੇਰੇ ਨਾਲ। ਮੇਰਾ ਨਾਮ ਇੰਦੂ ਆ ਤੇ ਮੈਂ ਅੱਜ ਸਭ ਤੋਂ ਵੱਡੀ ਤਕਲੀਫ ਸਹਿਣ ਲਈ ਆਪਣੇ ਆਪ ਨੂੰ ਤਿਆਰ ਕਰਨਾ ਸੀ। ਕਮਰੇ ਵਿੱਚ ਮੰਜੇ ਤੇ ਪਈ ਸੀ। ਕੋਈ ਮੈਨੂੰ ਦੇਖ ਲੈਂਦਾ ਤਾਂ ਉਹਨੂੰ ਲੱਗਣਾ ਸੀ ਕਿ ਕੋਈ ਮਰੀਜ਼ ਮੰਜੇ ਤੇ ਲੰਮਾ ਪਿਆ ਹੋਇਆ। ਮੈਨੂੰ ਦੇਖ ਕੇ ਉਲਟੀ ਕਰਕੇ ਭੱਜ ਜਾਂਦਾ, ਕਿਉਂਕਿ ਮੇਰੀ ਹਾਲਤ ਹੀ ਇੱਦਾਂ ਦੀ ਸੀ। ਮੈਨੂੰ ਦੇਖ ਕੇ ਹਰ ਕੋਈ ਆਪਣੇ ਮੂੰਹ ਨੂੰ ਚੰਗੀ ਤਰ੍ਹਾਂ ਲਪੇਟ ਲੈਂਦਾ ਸੀ। ਮੇਰੇ ਉਹ ਆਪਣੇ ਜਿਨ੍ਹਾਂ ਦੇ ਲਈ ਮੈਂ ਆਪਣੀ ਸਾਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਜੂਆ ਖੇਡਿਆ ਸੀ, ਉਹੀ ਅੱਜ ਮੇਰੇ ਤੋਂ ਮੂੰਹ ਮੋੜ ਚੁੱਕੇ ਸੀ। ਮੇਰਾ ਉਹ ਮੁੰਡਾ ਜਿਹਦਾ ਮੈਂ ਢਿੱਡ ਭਰਨ ਲਈ ਪਤਾ ਨਹੀਂ ਮੈਂ ਕਿੰਨੀ ਵਾਰ ਆਪਣੀ ਇੱਜ਼ਤ ਦਾ ਸੌਦਾ ਕੀਤਾ ਸੀ, ਮੇਰੇ ਤੋਂ ਦੂਰ ਭੱਜਦਾ ਸੀ, ਜਿੱਦਾਂ ਮੈਂ ਕੋਈ ਬਲਾ ਹੋਵਾਂ। ਤੇ ਮੈਂ ਮੰਜੇ ਤੇ ਪਈ ਆਪਣੇ ਆਖਰੀ ਸਾਹ ਗਿਣ ਰਹੀ ਸੀ। ਮੇਰੇ ਵਰਗੀਆਂ ਨੂੰ ਮੌਤ ਵੀ ਨਹੀਂ ਆਉਂਦੀ, ਕਿਉਂਕਿ ਮੇਰੇ ਗੁਨਾਹ ਹੀ ਬਹੁਤ ਸੀ। ਮੈਂ ਗਰੀਬ ਘਰ ਨਾਲ ਸੰਬੰਧ ਰੱਖਦੀ ਸੀ। ਜਦੋਂ ਮੈਂ ਜੰਮੀ ਤਾਂ ਮੇਰੇ ਪਿਓ ਦੀ ਦੁਕਾਨ ਨੂੰ ਅੱਗ ਲੱਗ ਗਈ ਸੀ। ਇਸ ਲਈ ਜਨਮ ਤੋਂ ਹੀ ਮਨਹੂਸ ਕਹਿਣ ਲੱਗ ਪਈ। ਮੇਰੀ ਮਾਂ ਮੁੰਡਾ ਜੰਮਣ ਤੇ ਖੁਸ਼ ਸੀ ਤੇ ਮੈਨੂੰ ਆਪਣੀ ਗੋਦ ਵਿੱਚ ਲੈ ਕੇ ਬੈਠੀ ਸੀ। ਮੇਰੇ ਘਰ ਦੇ ਮੈਨੂੰ ਬਿਲਕੁਲ ਵੀ ਪਿਆਰ ਨਹੀਂ ਕਰਦੇ ਸੀ, ਕਿਉਂਕਿ ਉਹਨਾਂ ਲਈ ਤਾਂ ਮੈਂ ਸਿਰਫ ਇੱਕ ਬੋਝ ਸੀ ਤੇ ਮੇਰੇ ਪਿਓ ਲਈ ਤਾਂ ਮੈਂ ਮਨਹੂਸ ਸੀ। ਮੇਰੇ ਆਉਂਦੇ ਹੀ ਉਸਦਾ ਕਾਰੋਬਾਰ ਬੰਦ ਹੋ ਗਿਆ ਸੀ ਤੇ ਬਚਪਨ ਵਿੱਚ ਮੈਂ ਆਪਣੀਆਂ ਮਨਪਸੰਦ ਚੀਜ਼ਾਂ ਨੂੰ ਤਰਸਦੀ ਰਹਿ ਗਈ ਸੀ। ਜਦੋਂ ਮੈਂ ਵੱਡੀ ਹੋਈ ਤਾਂ ਮੇਰੇ ਪਿਓ ਨੇ ਮੇਰਾ ਰਿਸ਼ਤਾ ਆਪਣੇ ਸਭ ਤੋਂ ਨਿਕੰਮੇ ਭਤੀਜੇ ਦੇ ਨਾਲ ਕਰ ਦਿੱਤਾ। ਉਹ ਉਮਰ ਵਿੱਚ ਮੇਰੇ ਤੋਂ ਵੱਡਾ ਸੀ। ਉਹਦਾ ਨਾਮ ਲਵ ਸੀ। ਆਪਣੀ ਜ਼ਿੰਦਗੀ ਆਪਣੇ ਘਰਦਿਆਂ ਦਾ ਸਾਰਾ ਗੁੱਸਾ ਮੇਰੇ ਤੇ ਹੀ ਕੱਢਣਾ ਹੁੰਦਾ ਸੀ। ਇੱਦਾਂ ਹੀ ਮੈਂ ਇੱਕ ਨਾਪਸੰਦ ਧੀ ਤੇ ਇੱਕ ਨਾਪਸੰਦ ਘਰ ਵਾਲੀ ਬਣ ਗਈ ਸੀ। ਮੈਨੂੰ ਲੱਗਦਾ ਸੀ ਕਿ ਮੇਰੀ ਜ਼ਿੰਦਗੀ ਵਿੱਚ ਕਦੇ ਵੀ ਸੁੱਖ, ਚੈਨ ਤੇ ਆਰਾਮ ਨਹੀਂ ਮਿਲੂਗਾ, ਕਿਉਂਕਿ ਉਹ ਮੈਨੂੰ ਕੂੜੇ ਦੇ ਵਾਂਗ ਹੀ ਸਮਝਦੇ ਸੀ। ਜੋ ਮੈਂ ਦਿਨ ਰਾਤ ਆਪਣੇ ਘਰ ਵਾਲੇ ਦੇ ਜ਼ੁਲਮ ਦਾ ਨਿਸ਼ਾਨਾ ਬਣਦੀ ਸੀ। ਉਹ ਬਿਲਕੁਲ ਨਿਕੰਮਾ ਸੀ, ਨਾ ਆਪਣਾ ਢਿੱਡ ਭਰ ਸਕਦਾ ਸੀ ਤੇ ਨਾ ਮੇਰਾ। ਪਿਓ ਤਾਂ ਇੱਦਾਂ ਦਾ ਨਹੀਂ ਸੀ। ਉਹਦੀ ਮਜ਼ਦੂਰੀ ਕਰਕੇ ਜੋ ਵੀ ਬਚਦਾ ਸੀ, ਅਸੀਂ ਰੁੱਖੀ ਸੁੱਖੀ ਖਾ ਲਈਦੀ ਸੀ। ਮੈਂ ਲੋਕਾਂ ਦੇ ਘਰਾਂ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀ, ਕਿਉਂਕਿ ਮੈਂ ਮਨਹੂਸ ਕੁੜੀ ਸੀ ਤੇ ਮੈਂ ਸਾਰੇ ਮੁਹੱਲੇ ਵਿੱਚ ਮਸ਼ਹੂਰ ਸੀ।
ਮੈਂ ਜਿਨ੍ਹਾਂ ਦੇ ਘਰੇ ਵੀ ਕੰਮ ਕਰਨ ਜਾਂਦੀ, ਉਹਨਾਂ ਦੇ ਘਰੇ ਵੱਡਾ ਨੁਕਸਾਨ ਹੋ ਜਾਂਦਾ ਸੀ। ਮੈਨੂੰ ਕੰਮ ਕਰਨ ਤੋਂ ਕੱਢ ਦਿੰਦੇ ਸੀ। ਮੇਰਾ ਘਰ ਵਾਲਾ ਮੈਨੂੰ ਹੋਰ ਵੀ ਜ਼ਿਆਦਾ ਕੁੱਟਣ ਲੱਗ ਜਾਂਦਾ। ਕਹਿਣ ਲੱਗਾ, ਤੇਰੇ ਨਾਲ ਵਿਆਹ ਕਰਵਾ ਕੇ ਮੈਨੂੰ ਕੋਈ ਫਾਇਦਾ ਨਹੀਂ ਹੋਇਆ। ਮੈਂ ਤਾਂ ਪਹਿਲਾਂ ਨਾਲੋਂ ਵੀ ਜ਼ਿਆਦਾ ਕਮਲਾ ਹੋ ਗਿਆ। ਮੈਂ ਸੋਚਦੀ ਸੀ ਕਿ ਪਹਿਲਾਂ ਤੇਰੇ ਕੋਲ ਕਿਹੜਾ ਕਾਰੋਬਾਰ ਦਾ ਖਜ਼ਾਨਾ ਸੀ, ਜੋ ਮੇਰੇ ਆਉਣ ਤੋਂ ਬਾਅਦ ਉਹ ਵੀ ਹੱਥੋਂ ਨਿਕਲ ਗਿਆ। ਮੈਨੂੰ ਮਸਾਂ ਹੀ ਇੱਕ ਦੋ ਘਰਾਂ ਵਿੱਚ ਕੰਮ ਕਰਨ ਨੂੰ ਮਿਲ ਗਿਆ, ਜਿਹਦੇ ਨਾਲ ਮੈਂ ਆਪਣਾ ਤੇ ਆਪਣੇ ਘਰ ਵਾਲੇ ਦਾ ਢਿੱਡ ਮਸਾਂ ਹੀ ਪਾਲਦੀ ਸੀ। ਮੈਂ ਉਹਨੂੰ ਕਹਿੰਦੀ ਸੀ ਕਿ ਤੂੰ ਵੀ ਕੋਈ ਕੰਮ ਧੰਦਾ ਕਰ ਲੈ, ਪਰ ਉਹਨੂੰ ਤਾਂ ਸ਼ਾਇਦ ਨਸ਼ਾ ਕਰਨ ਤੋਂ ਬਿਨਾਂ ਹੋਰ ਕੋਈ ਕੰਮ ਹੀ ਨਹੀਂ ਸੀ। ਮੈਂ ਜੋ ਵੀ ਪੈਸੇ ਲਿਆ ਕੇ ਰੱਖਦੀ, ਉਹ ਕੱਢ ਲੈਂਦਾ ਤੇ ਆਪਣੀ ਅਵਾਰਾਗਰਦੀ ਕਰਨ ਤੇ ਬਰਬਾਦ ਕਰ ਦਿੰਦਾ। ਲਵ ਦੀ ਜ਼ਿੰਦਗੀ ਦਾ ਕੋਈ ਮਕਸਦ ਨਹੀਂ ਸੀ, ਬਸ ਮੈਨੂੰ ਜਲੀਲ ਕਰਦਾ ਸੀ। ਮੈਨੂੰ ਤੇ ਨਫ਼ਰਤ ਹੀ ਹੁੰਦੀ ਸੀ। ਮੇਰੀ ਜ਼ਿੰਦਗੀ ਵਿੱਚ ਇੱਕ ਮਿੰਟ ਵੀ ਆਰਾਮ ਨਾਲ ਨਹੀਂ ਸੀ ਲੰਘਦਾ। ਮੇਰੇ ਕੋਲ ਇੱਕੋ ਹੀ ਚੀਜ਼ ਸੀ ਜੋ ਮੇਰੇ ਕੋਲ ਹੁਸਨ। ਮੈਂ ਆਪਣੇ ਮੁਹੱਲੇ ਦੀਆਂ ਕੁੜੀਆਂ ਵਿੱਚ ਸਭ ਤੋਂ ਸੋਹਣੀ ਸੀ। ਬਸ ਇਹੀ ਗੱਲ ਸੀ ਕਿ ਮੇਰੀਆਂ ਟੈਨਸ਼ਨਾਂ ਨੇ ਮੈਨੂੰ ਉਮਰ ਤੋਂ ਪਹਿਲਾਂ ਹੀ ਬੁੱਢਾ ਕਰ ਦਿੱਤਾ। ਮੇਰਾ ਹੁਸਨ ਘਟਣ ਲੱਗ ਪਿਆ ਸੀ। ਪਰ ਕਹਿੰਦੇ ਆ ਨਾ ਕਿ ਹੀਰਾ ਮਿੱਟੀ ਨਾਲ ਵੀ ਲਿਬੜਿਆ ਹੋਵੇ ਤੇ ਉਹਨੂੰ ਪਹਿਚਾਣ ਹੀ ਲੈਂਦੇ ਆ। ਮੇਰੇ ਨਾਲ ਵੀ ਇੱਦਾਂ ਦਾ ਹੀ ਕੁਝ ਹੋਇਆ। ਮੈਂ ਜਿਸ ਘਰ ਵਿੱਚ ਕੰਮ ਕਰਦੀ ਸੀ, ਉਸ ਔਰਤ ਦਾ ਘਰ ਵਾਲਾ ਮੇਰੇ ਤੇ ਨਜ਼ਰ ਰੱਖਦਾ ਸੀ। ਬਹਾਨੇ ਨਾਲ ਮੇਰੇ ਅੱਗੇ ਪਿੱਛੇ ਘੁੰਮਦਾ ਸੀ। ਮੈਂ ਇੱਕ ਗੱਲ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਸੀ। ਮੇਰਾ ਦਿਲ ਕਰਦਾ ਸੀ ਕਿ ਮੈਂ ਇਸ ਘਰੋਂ ਕੰਮ ਛੱਡ ਕੇ ਚਲੀ ਜਾਵਾਂ। ਮੈਨੂੰ ਮਸਾਂ ਹੀ ਪਰ ਕੰਮ ਮਿਲਿਆ। ਇਸ ਲਈ ਮੈਂ ਉਹਨੂੰ ਇਗਨੋਰ ਕਰ ਦਿੰਦੀ ਸੀ। ਇੱਕ ਦਿਨ ਉਹਦੀ ਘਰਵਾਲੀ ਘਰ ਨਹੀਂ ਸੀ, ਇਸ ਲਈ ਉਹਨੇ ਇਕੱਲੇਪਨ ਦਾ ਫਾਇਦਾ ਚੁੱਕਿਆ ਤੇ ਉਹਨੇ ਮੈਨੂੰ ਇੱਦਾਂ ਦਾ ਕੁਝ ਕਿਹਾ ਕਿ ਮੈਂ ਹੈਰਾਨ ਹੀ ਰਹਿ ਗਈ। ਉਹਦੇ ਹੱਥ ਵਿੱਚ ਪੂਰੇ 10,000 ਰੁਪਏ ਸੀ, ਜੋ ਉਹਨੇ ਮੇਰੇ ਹੱਥ ਵਿੱਚ ਰੱਖ ਦਿੱਤੇ ਤੇ ਕਹਿਣ ਲੱਗਾ, ਜਦੋਂ ਤੱਕ ਤੂੰ ਮੇਰੀ ਖੁਆਇਸ਼ ਪੂਰੀ ਕਰਦੀ ਰਹੇਂਗੀ, ਮੈਂ ਤੈਨੂੰ ਹੋਰ ਵੀ ਪੈਸੇ ਦਿੰਦਾ ਰਹੂੰਗਾ। ਫਿਰ ਕਹਿਣ ਲੱਗਾ ਕਿ ਮੈਨੂੰ ਪਤਾ ਤੂੰ ਬਹੁਤ ਹੀ ਮਜਬੂਰ ਔਰਤ ਹੈ, ਤੈਨੂੰ ਬਹੁਤ ਪੈਸਿਆਂ ਦੀ ਲੋੜ ਹੈ। ਇੰਨੇ ਸਾਰੇ ਪੈਸੇ ਦੇਖ ਕੇ ਮੈਂ ਇੱਕਦਮ ਚੁੱਪ ਹੋ ਗਈ। ਮੈਂ ਉਹਦੇ ਪੈਸੇ ਉਹਦੇ ਹੱਥ ਵਿੱਚ ਫੜਾਏ ਤੇ ਉੱਥੋਂ ਭੱਜ ਗਈ। ਮੈਂ ਪੈਸਿਆਂ ਦੇ ਲਈ ਇੰਨਾ ਘਟੀਆ ਕੰਮ ਨਹੀਂ ਕਰ ਸਕਦੀ ਸੀ, ਆਪਣੀ ਇੱਜ਼ਤ ਦਾ ਸੌਦਾ ਨਹੀਂ ਕਰ ਸਕਦੀ ਸੀ। ਮੈਂ ਉਦੋਂ ਪ੍ਰੈਗਨੈਂਟ ਵੀ ਸੀ। ਜੇ ਮੈਂ ਇੱਦਾਂ ਦਾ ਕੋਈ ਕੰਮ ਕਰਦੀ ਤੇ ਮੇਰੇ ਬੱਚੇ ਨੂੰ ਨੁਕਸਾਨ ਹੋ ਸਕਦਾ ਸੀ। ਡਾਕਟਰ ਨੇ ਕਿਹਾ ਸੀ ਕਿ ਚੰਗੀ ਖੁਰਾਕ ਖਾਣੀ ਆ, ਪਰ ਮੈਨੂੰ ਤਾਂ ਰੋਟੀ ਹੀ ਮਸਾਂ ਮਿਲ ਰਹੀ ਸੀ। ਮੈਂ ਨਹੀਂ ਚਾਹੁੰਦੀ ਸੀ ਕਿ ਮੇਰੇ ਬੱਚੇ ਨੂੰ ਕੋਈ ਨੁਕਸਾਨ ਹੋਵੇ। ਮੈਂ ਘਰਾਂ ਵਿੱਚ ਕੰਮ ਕਰਕੇ ਆਪਣਾ ਤੇ ਆਪਣੇ ਬੱਚੇ ਦਾ ਧਿਆਨ ਰੱਖ ਰਹੀ ਸੀ। ਮੈਂ ਉਸ ਘਰ ਵਿੱਚ ਕੰਮ ਕਰਨਾ ਛੱਡ ਦਿੱਤਾ ਸੀ। ਜਦੋਂ ਮੈਨੂੰ 10,000 ਯਾਦ ਆਉਂਦੇ ਤਾਂ ਮੈਂ ਡਰ ਜਾਂਦੀ ਸੀ। ਉੱਪਰੋਂ ਮੇਰੇ ਘਰ ਵਾਲੇ ਦਾ ਵਰਤਾਓ ਇੰਨਾ ਘਟੀਆ ਸੀ ਕਿ ਮੇਰੇ ਕੋਲੋਂ ਬਰਦਾਸ਼ਤ ਨਹੀਂ ਹੁੰਦਾ ਸੀ। ਹਰ ਔਰਤ ਚਾਹੁੰਦੀ ਆ ਕਿ ਉਹਦਾ ਘਰ ਵਾਲਾ ਉਹਨੂੰ ਪਿਆਰ ਕਰੇ, ਕਿਉਂਕਿ ਔਰਤ ਤਾਂ ਮਰਦ ਦੇ ਪਿਆਰ ਦੀ ਭੁੱਖੀ ਹੁੰਦੀ ਆ। ਪਰ ਮੇਰੀ ਜ਼ਿੰਦਗੀ ਵਿੱਚ ਕੁਝ ਵੀ ਨਹੀਂ ਸੀ, ਨਾ ਪਿਆਰ ਸੀ, ਨਾ ਇੱਜ਼ਤ ਸੀ। ਮਸਾਂ ਹੀ ਰੱਬ ਦਾ ਨਾਮ ਲੈ ਕੇ ਮੈਂ ਇੱਕ ਮੁੰਡੇ ਨੂੰ ਜਨਮ ਦਿੱਤਾ ਸੀ, ਪਰ ਮੈਂ ਚੰਗੀ ਖੁਰਾਕ ਨਾ ਖਾਣ ਕਰਕੇ ਬਹੁਤ ਹੀ ਕਮਜ਼ੋਰ ਹੋ ਗਈ ਸੀ। ਪਰ ਮੈਂ ਆਪਣੀ ਸਿਹਤ ਦਾ ਫਿਕਰ ਕੀਤੇ ਬਿਨਾਂ ਹੀ ਆਪਣੀ ਜ਼ਿੰਦਗੀ ਦਾ ਮਕਸਦ ਬਣਾ ਲਿਆ ਸੀ ਕਿ ਮੈਂ ਜਿੰਨਾ ਖੁਆਇਸ਼ਾਂ ਲਈ ਤਰਸਦੀ ਰਹੀ, ਉਹ ਸੁਪਨੇ ਲਈ ਮੈਂ ਆਪਣੇ ਮੁੰਡੇ ਨੂੰ ਨਹੀਂ ਤਰਸਣ ਦੇਵਾਂਗੀ। ਹਰ ਖੁਸ਼ੀ ਦੇ ਲਈ ਹਰ ਚੀਜ਼ ਉਹਨੂੰ ਲਿਆ ਕੇ ਦੇਵਾਂਗੀ ਜੋ ਮੇਰੇ ਮੁੰਡੇ ਨੂੰ ਚਾਹੀਦੀ ਸੀ। ਪਰ ਮੇਰੇ ਘਰ ਵਾਲੇ ਨੂੰ ਮਾੜਾ ਜਿਹਾ ਵੀ ਫਿਕਰ ਨਹੀਂ ਸੀ। ਪਿਓ ਬਣਨ ਤੋਂ ਬਾਅਦ ਉਹ ਹਜੇ ਵੀ ਨਿਕੰਮਾ ਹੀ ਸੀ। ਉਹ ਕਹਿੰਦਾ ਸੀ ਕਿ ਘਰੋਂ ਨਿਕਲ ਕੇ ਕੰਮ ਕਰ ਲਿਆ ਕਰ। ਮੈਂ ਕਦੋਂ ਤੱਕ ਉਹਨੂੰ ਬਰਦਾਸ਼ਤ ਕਰਦੀ? ਮੇਰੇ ਬੱਚੇ ਨੂੰ 6 ਮਹੀਨੇ ਹੋਏ ਸੀ। ਮੇਰੀ ਸਿਹਤ ਵੀ ਇੰਨੇ ਜੋਗੀ ਨਹੀਂ ਸੀ, ਫਿਰ ਵੀ ਉਹ ਮੈਨੂੰ ਕੰਮ ਕਰਨ ਲਈ ਕਹਿੰਦਾ ਸੀ। ਨਾ ਚਾਹੁੰਦੇ ਹੋਏ ਵੀ ਛੋਟੇ ਜਿਹੇ ਬੱਚੇ ਨੂੰ ਆਪਣੇ ਘਰ ਵਾਲੇ ਦੇ ਹੱਥਾਂ ਵਿੱਚ ਫੜਾ ਕੇ ਮੈਂ ਬਾਹਰ ਲੋਕਾਂ ਦੇ ਘਰਾਂ ਵਿੱਚ ਕੰਮ ਕਰਨ ਲਈ ਤੁਰ ਪਈ। ਪਰ ਮੈਂ ਉਸੇ ਘਰ ਵਿੱਚ ਗਈ ਜਿੱਥੇ ਉਸ ਬੰਦੇ ਨੇ ਮੇਰੇ 'ਤੇ ਮਾੜੀ ਨਜ਼ਰ ਰੱਖੀ ਸੀ। ਉਹਨੇ ਮੈਨੂੰ ਦੁਬਾਰਾ ਕੰਮ 'ਤੇ ਰੱਖ ਲਿਆ ਸੀ। ਉਹ ਕਾਫੀ ਖਾਂਦੇ ਪੀਂਦੇ ਘਰ ਦੇ ਲੋਕ ਸੀ। ਬੱਚੇ ਦੇ ਜਨਮ ਤੋਂ ਬਾਅਦ ਮੈਂ ਜ਼ਿਆਦਾ ਹੀ ਕਮਜ਼ੋਰ ਹੋ ਗਈ ਸੀ। ਮੈਂ ਬਹੁਤ ਜ਼ਿਆਦਾ ਕਮਜ਼ੋਰੀ ਮਹਿਸੂਸ ਕਰ ਰਹੀ ਸੀ। ਮੈਂ ਸੋਹਣੀ ਤਾਂ ਬਹੁਤ ਸੀ, ਫਿਰ ਵੀ ਕਾਲੀ ਦੀ ਨਜ਼ਰ ਮੇਰੇ 'ਤੇ ਪੈਣ ਲੱਗੀ। ਉਹਦੀ ਨੀਅਤ ਖਰਾਬ ਹੋਣ ਲੱਗ ਪਈ। ਉਹ ਬਹਾਨੇ ਨਾਲ ਮੇਰੇ ਕੋਲ ਆਉਂਦਾ, ਮੈਨੂੰ ਹੱਥ ਲਾਉਣ ਦੀ ਕੋਸ਼ਿਸ਼ ਕਰਦਾ। ਕਹਿਣ ਲੱਗਾ ਕਿ ਜੇ ਤੂੰ ਉਸ ਦਿਨ ਮੇਰੀ ਆਫਰ ਮੰਨ ਲੈਂਦੀ ਤੇ ਅੱਜ ਪੈਸਿਆਂ ਵਿੱਚ ਖੇਡਦੀ ਹੁੰਦੀ। ਮੈਂ ਇਗਨੋਰ ਕਰਨ ਦੀ ਕੋਸ਼ਿਸ਼ ਕੀਤੀ। ਮੈਂ ਕਿਹਾ, ਮੈਂ ਇੱਦਾਂ ਦਾ ਕੋਈ ਵੀ ਕਦੇ ਕੰਮ ਨਹੀਂ ਕਰਨਾ ਚਾਹੁੰਦੀ। ਮੇਰਾ ਇੱਕ ਛੋਟਾ ਜਿਹਾ ਬੱਚਾ ਵੀ ਆ। ਉਹ ਕਹਿਣ ਲੱਗਿਆ, ਤੂੰ ਆਪਣੇ ਮੁੰਡੇ ਦੀਆਂ ਰੀਝਾਂ ਨਹੀਂ ਪੂਰੀਆਂ ਕਰਨਾ ਚਾਹੁੰਦੀ? ਮੈਂ ਉਹਦੀਆਂ ਗੱਲਾਂ ਸੁਣ ਕੇ ਹੈਰਾਨ ਹੋ ਗਈ ਤੇ ਕਹਿਣ ਲੱਗਿਆ, ਮੇਰੀ ਆਫਰ ਅੱਜ ਵੀ ਤੇਰੇ ਲਈ ਆ, ਤੂੰ ਮੇਰਾ ਜ਼ਰੀਆ ਬਣਦੀ ਰਹਿ ਤੇ ਮੈਂ ਤੈਨੂੰ ਪੈਸੇ ਦਿੰਦਾ ਰਹੂੰਗਾ। ਇੱਕ ਦਿਨ ਜਦੋਂ ਉਹਦੀ ਘਰਵਾਲੀ ਪੇਕੇ ਚਲੀ ਗਈ ਤੇ ਉਹ ਘਰੇ ਇਕੱਲਾ ਹੀ ਸੀ। ਉਹਨੇ ਗੇਟ ਨੂੰ ਕੁੰਡੀ ਲਾ ਦਿੱਤੀ। ਕਹਿਣ ਲੱਗਾ ਕਿ ਤੇਰਾ ਘਰ ਵਾਲਾ ਤੇ ਜ਼ਿਆਦਾ ਹੀ ਪੱਥਰ ਦਿਲ ਆ ਜੋ ਤੇਰੇ ਲਈ ਮਰ ਗਿਆ। ਸੋਹਣੀਆਂ ਘਰ ਵਾਲੀਆਂ ਤੋਂ ਅਣਜਾਣ ਆ, ਪਰ ਮੈਨੂੰ ਹੀਰੇ ਦੀ ਪਹਿਚਾਣ ਆ। ਇੱਕ ਵਾਰ ਤੂੰ ਮੇਰੇ ਕੋਲ ਆ ਜਾ ਤੇ ਆ ਕੇ ਦੇਖ, ਮੈਂ ਤੈਨੂੰ ਮਾਲਾ ਮਾਲ ਕਰ ਦਿਊਂਗਾ। ਇਹ ਦੇਖ ਕੇ ਉਹਨੇ ਮੇਰੇ ਹੱਥ 'ਤੇ 20,000 ਰੁਪਏ ਰੱਖ ਦਿੱਤੇ। ਮੈਂ ਇੱਕ ਮਹੀਨੇ ਦੇ ਇੰਨੇ ਪੈਸੇ ਦੇਖ ਕੇ ਹੈਰਾਨ ਪਰੇਸ਼ਾਨ ਹੋ ਗਈ। ਮੇਰਾ ਜ਼ਮੀਰ ਕਹਿ ਰਿਹਾ ਸੀ ਕਿ ਇਹ ਸਭ ਕੁਝ ਗਲਤ ਆ, ਜੇ ਤੂੰ ਇਸ ਕੰਮ ਵਿੱਚ ਪੈ ਗਈ ਤੇ ਕਦੇ ਨਹੀਂ ਨਿਕਲ ਸਕੇਂਗੀ। ਔਰਤ ਦੀ ਇੱਜ਼ਤ ਸਭ ਤੋਂ ਵੱਧ ਹੁੰਦੀ ਆ। ਜੇ ਇੱਕ ਵਾਰ ਚਲੀ ਗਈ ਤਾਂ ਕੋਈ ਵੀ ਦੁਨੀਆ ਦੀ ਦੌਲਤ ਇਹਨੂੰ ਵਾਪਸ ਨਹੀਂ ਲਿਆ ਸਕਦੀ। ਪਰ ਮੇਰਾ ਦਿਲ ਕਰਦਾ ਸੀ ਕਿ ਤੂੰ ਬਹੁਤ ਤਕਲੀਫਾਂ ਝੱਲੀਆਂ। ਮੇਰਾ ਵੀ ਦਿਲ ਕਰਦਾ ਸੀ ਕਿ ਮੈਂ ਵੀ ਖੁਸ਼ੀਆਂ ਵਿੱਚ ਜ਼ਿੰਦਗੀ ਜੀਵਾਂ ਤੇ ਮੇਰਾ ਪੂਰਾ ਹੱਕ ਆ ਖੁਸ਼ੀਆਂ 'ਤੇ। ਇਸ ਤੋਂ ਪਹਿਲਾਂ ਮੈਂ ਕੋਈ ਫੈਸਲਾ ਕਰਦੀ, ਉਹਨੇ ਮੈਨੂੰ ਕੋਈ ਮੌਕਾ ਨਹੀਂ ਦਿੱਤਾ। ਮੈਂ ਪੈਸੇ ਲੈ ਕੇ ਜਦੋਂ ਘਰ ਵਾਪਸ ਆਈ ਤਾਂ ਮੇਰਾ ਸਰੀਰ ਕੰਬ ਰਿਹਾ ਸੀ। ਜਦੋਂ ਮੈਂ ਘਰ ਆਈ ਤੇ ਵਾਰ-ਵਾਰ ਕਮਰੇ ਵਿੱਚ ਉਹੀ ਆਵਾਜ਼ ਆਈ ਜਾਂਦੀ ਸੀ। ਮੇਰੇ ਨਾਲ ਇੱਦਾਂ ਹੀ ਹੋਇਆ ਸੀ। ਉਸ ਰਾਤ ਮੈਨੂੰ ਨੀਂਦ ਨਹੀਂ ਆਈ। ਉਸ ਦਿਨ ਮੇਰਾ ਬੱਚਾ ਭੁੱਖਾ ਨਹੀਂ ਸੁੱਤਾ ਸੀ ਤੇ ਆਰਾਮ ਨਾਲ ਸੁੱਤਾ ਸੀ। ਉਹਨੂੰ ਦੇਖ ਕੇ ਮੈਨੂੰ ਇੰਨੀ ਖੁਸ਼ੀ ਮਹਿਸੂਸ ਹੋਈ ਸੀ। ਦਿਲ ਕਰਦਾ ਸੀ ਕਿ ਉਹਦੀ ਕਿਸਮਤ ਵਿੱਚ ਖੁਸ਼ੀਆਂ ਹੀ ਲਿਖ ਦੇਵਾਂ, ਜੋ ਖੁਸ਼ੀਆਂ ਉਹਦਾ ਪਿਓ ਪੂਰੀਆਂ ਨਹੀਂ ਕਰ ਸਕਿਆ। ਪਰ ਮੈਂ ਕਰ ਦੇਵਾਂ। ਇਹ ਰਸਤਾ ਚੁਣ ਲਿਆ ਸੀ ਜੋ ਗੁਨਾਹ ਦਾ ਸੀ। ਫਿਰ ਪਤਾ ਨਹੀਂ ਕਿੰਨੇ ਕਾਲੀ ਆਏ ਤੇ ਕਿੰਨੇ ਗਏ, ਕਿਉਂਕਿ ਹੁਣ ਮੈਨੂੰ ਇਹਨਾਂ ਕੰਮਾਂ ਦੀ ਆਦਤ ਪੈ ਗਈ ਸੀ, ਕਿਉਂਕਿ ਇਹਦੀ ਕੀਮਤ ਬਹੁਤ ਭਾਰੀ ਸੀ। ਮੈਂ ਚਾਹ ਕੇ ਵੀ ਇਹਦੀ ਕੀਮਤ ਚੁਕਾ ਨਹੀਂ ਸਕਦੀ ਸੀ। ਜਦੋਂ ਇਹ ਚੀਜ਼ਾਂ ਵਾਰ-ਵਾਰ ਹੋਣ ਤੇ ਫਿਰ ਇਹੀ ਕੰਮ ਕਰਨ ਨੂੰ ਦਿਲ ਕਰਦਾ ਤੇ ਮੈਂ ਆਪਣੀਆਂ ਖੁਆਇਸ਼ਾਂ ਵੀ ਪੂਰੀਆਂ ਹੋ ਜਾਂਦੀਆਂ। ਮੈਂ ਵੀ ਇਹਨਾਂ ਚੀਜ਼ਾਂ ਦੀ ਆਦੀ ਬਣ ਗਈ ਸੀ ਤੇ ਮੈਂ ਵੀ ਇਹ ਕੰਮ ਕਰਨ ਲੱਗ ਪਈ ਤੇ ਇਹਦੀ ਕੀਮਤ ਵੀ ਬਹੁਤ ਭਾਰੀ ਸੀ ਜੋ ਮੈਂ ਚੁਕਾ ਰਹੀ ਸੀ। ਚਾਹ ਕੇ ਵੀ ਮੈਂ ਇਸ ਰਸਤੇ ਨੂੰ ਛੱਡ ਨਹੀਂ ਸਕਦੀ ਸੀ, ਕਿਉਂਕਿ ਗੁਨਾਹ ਦੇ ਪੈਸੇ ਵੱਲ ਦੇਖ ਕੇ ਬੰਦਾ ਇੰਨਾ ਅੰਦਰ ਤੱਕ ਚਲਾ ਜਾਂਦਾ ਕਿ ਉਹ ਹੱਥ ਪੈਰ ਮਾਰ ਕੇ ਵੀ ਬਾਹਰ ਨਿਕਲਣ ਦੀ ਕੋਸ਼ਿਸ਼ ਵੀ ਕਰੇ ਤਾਂ ਅੰਦਰ ਹੀ ਰਹਿ ਜਾਂਦਾ। ਮੇਰਾ ਮੁੰਡਾ 6 ਮਹੀਨੇ ਦਾ, 6 ਸਾਲ ਦਾ ਹੋ ਗਿਆ ਸੀ, ਪਰ ਮੈਂ ਅਜੇ ਵੀ ਆਪਣੇ ਘਰ ਵਾਲੇ ਦੀਆਂ ਅੱਖਾਂ ਵਿੱਚ ਘੱਟਾ ਪਾ ਰਹੀ ਸੀ, ਕਿਉਂਕਿ ਉਹਦੇ ਤੇ ਤਾਂ ਨਸ਼ੇ ਦੀ ਪੱਟੀ ਬੰਨ੍ਹੀ ਹੋਈ ਸੀ। ਉੱਪਰੋਂ ਮੇਰੇ ਕੋਲ ਇੰਨੇ ਪੈਸੇ ਸੀ ਕਿ ਜਿੰਨੇ ਮੈਂ ਮਰਜ਼ੀ ਖਰਚ ਸਕਦੀ ਸੀ। ਜੇ ਮੈਂ ਉਹਨੂੰ ਪੈਸਾ ਨਾ ਮਿਲਦਾ, ਨਾ ਨਸ਼ਾ ਮਿਲਦਾ ਤੇ ਉਹਦੀ ਹਾਲਤ ਬਿਲਕੁਲ ਨਾਰਮਲ ਬੰਦਿਆਂ ਵਰਗੀ ਹੋ ਜਾਂਦੀ ਸੀ ਤੇ ਉਹਦਾ ਦਿਲ ਮਚਲਣ ਲੱਗ ਜਾਂਦਾ ਸੀ। ਮੇਰਾ ਮੁੰਡਾ ਚੰਗੇ ਸਕੂਲ ਵਿੱਚ ਪੜ੍ਹਨ ਲੱਗ ਗਿਆ ਸੀ। ਉਹ ਤਾਂ ਬਸ ਨਸ਼ੇ ਜੋਗਾ ਹੀ ਰਹਿ ਗਿਆ ਸੀ। ਉਹਦੀ ਉਮਰ ਹਜੇ ਇੰਨੀ ਨਹੀਂ ਸੀ ਕਿ ਉਹ ਮੈਨੂੰ ਕੁਝ ਕਹਿ ਸਕਦਾ ਕਿ 12 ਵਜੇ ਉੱਠ ਕੇ ਤੂੰ ਕਿੱਥੇ ਜਾਂਦੀ ਐ? ਜਦੋਂ ਤੂੰ ਵਾਪਸ ਆਉਂਦੀ ਸੀ ਤਾਂ ਮੇਰਾ ਸਰੀਰ ਇੰਨਾ ਟੁੱਟਿਆ ਕਿਉਂ ਹੁੰਦਾ? ਮੈਂ ਤਾਂ ਜਿਨ੍ਹਾਂ ਘਰਾਂ ਵਿੱਚ ਕੰਮ ਕਰਦੀ ਸੀ, ਉੱਥੇ ਹੀ ਮਰਦਾਂ ਕੋਲੋਂ ਪੈਸੇ ਲੈਂਦੀ ਸੀ ਤੇ ਉਹਨਾਂ ਦਾ ਦਿਲ ਲਵਾਉਂਦੀ ਸੀ। ਮੈਂ ਤਾਂ ਸੋਚਦੀ ਸੀ ਕਿ ਦੁਨੀਆ ਦੇ ਸਾਰੇ ਮਰਦ ਬਸ ਜਿਸਮਾਨੀ ਖੁਆਇਸ਼ ਦੇ ਭੁੱਖੇ ਆ, ਉਹ ਇਹ ਕੰਮ ਕਰਨ ਲਈ ਕਿਸੇ ਵੀ ਹੱਦ ਤੱਕ ਜਾ ਸਕਦੇ ਆ। ਇਸ ਲਈ ਮੈਨੂੰ ਗਾਹਕਾਂ ਦੀ ਕੋਈ ਕਮੀ ਨਹੀਂ ਸੀ। ਮੈਂ ਜਿੱਥੇ ਇੱਕ ਵਾਰੀ ਇਸ਼ਾਰਾ ਕਰਦੀ, ਉੱਥੇ ਤਿੰਨ ਚਾਰ ਬੰਦੇ ਤਿਆਰ ਬੈਠੇ ਹੁੰਦੇ ਸੀ। ਮੇਰੇ ਲਈ ਸਾਰਿਆਂ ਦੇ ਘਰਾਂ ਵਿੱਚ ਜਾਣਾ ਤੇ ਇਹ ਕੰਮ ਕਰਨਾ ਔਖਾ ਸੀ, ਕਿਉਂਕਿ ਉਹਨਾਂ ਦੀਆਂ ਘਰਵਾਲੀਆਂ ਵੀ ਉੱਥੇ ਹੀ ਹੁੰਦੀਆਂ ਸੀ ਤੇ ਉੱਥੇ ਵੀ ਬੱਚੇ, ਕਿਉਂਕਿ ਉਹ ਬਹੁਤ ਸਖਤ ਨਿਗਾਹ ਰੱਖਦੇ ਸੀ। ਇਸ ਲਈ ਇਸ ਕੰਮ ਵਿੱਚ ਫੜੇ ਜਾਣ ਦਾ ਬਹੁਤ ਡਰ ਸੀ। ਮੈਂ ਉਹਨਾਂ ਨੂੰ ਆਪਣੇ ਘਰੇ ਬੁਲਾਉਣਾ ਸ਼ੁਰੂ ਕਰ ਦਿੱਤਾ। ਮੈਂ ਰੋਜ਼ ਰਾਤ ਨੂੰ ਆਪਣੇ ਘਰ ਵਾਲੇ ਨੂੰ ਦੁੱਧ ਦੇ ਗਲਾਸ ਵਿੱਚ ਨੀਂਦ ਦੀਆਂ ਗੋਲੀਆਂ ਪਾ ਦਿੰਦੀ। ਉਹ ਤਾਂ ਸੁੱਤਾ ਹੁੰਦਾ ਸੀ। ਉਹਨੂੰ ਕਮਰੇ ਵਿੱਚ ਛੱਡ ਕੇ ਬਾਹਰੋਂ ਕੁੰਡੀ ਲਾ ਦਿੰਦੀ। ਆਪ ਦੂਸਰੇ ਕਮਰੇ ਵਿੱਚ ਆ ਜਾਂਦੀ, ਜਿੱਥੇ ਉਹ ਬੰਦੇ ਸਭ ਕੁਝ ਮੇਰੇ ਨਾਲ ਕਰਦੇ ਸੀ। ਕਦੀ-ਕਦੀ ਮੈਨੂੰ ਬਹੁਤ ਤਕਲੀਫ਼ ਹੁੰਦੀ ਸੀ। ਅਕਸਰ ਕਈ ਵੇਲੇ ਬੰਦੇ ਜ਼ਿਆਦਾ ਪੈਸੇ ਦਿੰਦੇ ਸੀ, ਪਰ ਉਸ ਵੇਲੇ ਮੈਂ ਸਿਰਫ਼ ਪੈਸਿਆਂ ਬਾਰੇ ਹੀ ਸੋਚਦੀ ਸੀ। ਇਹ ਪੈਸਿਆਂ ਦੇ ਨਾਲ ਆਪਣੀ ਕੀ-ਕੀ ਜ਼ਿੰਦਗੀ ਖਰੀਦੀ ਜਾ ਸਕਦੀ ਹੈ। ਮੈਂ ਤਾਂ ਇਹ ਸੋਚਦੀ ਸੀ ਕਿ ਆਪਣੇ ਮੁੰਡੇ ਦੀ ਕਿਹੜੀ ਖੁਆਇਸ਼ ਪੂਰੀ ਕਰ ਸਕਦੀ। ਇਹ ਸੋਚਦੇ ਸੋਚਦੇ ਮੇਰਾ ਸਾਰਾ ਸਮਾਂ ਲੰਘ ਜਾਂਦਾ। ਉਹ ਸਾਰੇ ਪੈਸੇ ਦੇ ਕੇ ਮੈਨੂੰ ਉੱਥੋਂ ਚਲੇ ਜਾਂਦੇ ਸੀ। ਹੁਣ ਮੈਨੂੰ ਕਿਸੇ ਦੇ ਘਰੇ ਕੰਮ ਕਰਨ ਦੀ ਕੋਈ ਲੋੜ ਨਹੀਂ ਸੀ, ਕਿਉਂਕਿ ਮੈਂ ਆਪਣੇ ਘਰ ਦੇ ਅੰਦਰ ਹੀ ਆਪਣਾ ਧੰਦਾ ਚਲਾ ਲਿਆ ਸੀ। ਬਾਹਰ ਨਿਕਲਣ ਦੀ ਲੋੜ ਹੀ ਨਹੀਂ ਪਈ ਸੀ। ਪਰ ਮੁਹੱਲੇ ਦੀਆਂ ਔਰਤਾਂ ਮੇਰੇ ਘਰ ਵਿੱਚ ਜਦੋਂ ਕੋਈ ਨਵੀਂ ਚੀਜ਼ ਦੇਖਦੀਆਂ ਤਾਂ ਹੈਰਾਨ ਰਹਿ ਜਾਂਦੀਆਂ ਸੀ। ਉਹ ਕਹਿਣ ਲੱਗੀਆਂ ਕਿ ਇੰਨੀਆਂ ਚੀਜ਼ਾਂ ਘਰ ਵਿੱਚ ਕੰਮ ਕਰਨ ਦੇ ਨਾਲ ਤਾਂ ਨਹੀਂ ਮਿਲ ਸਕਦੀਆਂ। ਉਹ ਤਾਂ ਹਮੇਸ਼ਾ ਸੂਹਾਂ ਲੈਂਦੀਆਂ ਰਹਿੰਦੀਆਂ ਸੀ, ਕਿਉਂਕਿ ਇਹ ਤਾਂ ਹਰ ਔਰਤ ਦੀ ਆਦਤ ਹੁੰਦੀ ਆ। ਮੈਂ ਉਹਨਾਂ ਨੂੰ ਕਹਿੰਦੀ ਸੀ ਕਿ ਮੈਂ ਘਰੇ ਬੈਠ ਕੇ ਔਨਲਾਈਨ ਕੰਮ ਕਰਦੀ ਹਾਂ, ਜਿਹਦੇ ਤੋਂ ਮੈਨੂੰ ਕੁਝ ਪੈਸੇ ਮਿਲ ਜਾਂਦੇ ਆ, ਕਿਉਂਕਿ ਮੈਂ 10ਵੀਂ ਪਾਸ ਸੀ। ਮੈਂ ਮੋਬਾਈਲ ਤੇ ਲੈਪਟਾਪ ਕਿਸ਼ਤਾਂ 'ਤੇ ਲੈ ਲਿਆ ਸੀ। ਮੈਂ ਸੋਚਦੀ ਸੀ ਕਿ ਔਰਤਾਂ ਦਾ ਜਵਾਬ ਦੇਣ ਲਈ ਮੈਨੂੰ ਕੁਝ ਹੋਰ ਨਾ ਸੋਚਣਾ ਪਵੇ। ਮੈਨੂੰ ਨਹੀਂ ਪਤਾ ਸੀ ਕਿ ਉਹਨਾਂ ਨੇ ਮੇਰੀ ਇਸ ਗੱਲ 'ਤੇ ਯਕੀਨ ਕੀਤਾ ਜਾਂ ਨਹੀਂ, ਕਿਉਂਕਿ ਜਦੋਂ ਮੈਂ ਘਰੋਂ ਬਾਹਰ ਨਿਕਲਦੀ ਸੀ ਤਾਂ ਮੈਨੂੰ ਬੜੇ ਧਿਆਨ ਨਾਲ ਦੇਖਦੀਆਂ ਸੀ। ਉਹ ਨਜ਼ਰਾਂ ਮੈਨੂੰ ਜੋ ਕਿਸੇ ਬੰਦੇ ਨੂੰ ਜ਼ਮੀਨ ਦੇ ਅੰਦਰ ਧੱਕਣ ਲਈ ਬਹੁਤ ਹੁੰਦੀਆਂ। ਹੁਣ ਮੇਰੇ ਅੰਦਰੋਂ ਕੋਈ ਆਵਾਜ਼ ਨਹੀਂ ਆਉਂਦੀ ਸੀ। ਰੱਬ ਇੱਕ ਵਾਰ ਮੌਕਾ ਜ਼ਰੂਰ ਦਿੰਦਾ। ਇੱਕ ਵਾਰ ਇਸ ਕੰਮ ਤੋਂ ਵਾਪਸ ਮੁੜਿਆ, ਪਰ ਇਹ ਨਹੀਂ ਦੇਖਦਾ ਕਿ ਉਹ ਬੰਦਾ ਕਿਸ ਤਰ੍ਹਾਂ ਗੁਨਾਹ ਵਿੱਚ ਡੁੱਬ ਚੁੱਕਿਆ। ਉਹਦੇ ਇੱਕ ਬੁਲਾਵੇ ਦਾ ਕੀ ਮੰਤਵ ਹੁੰਦਾ। ਕੁਝ ਔਰਤਾਂ ਨੇ ਤਾਂ ਮੈਨੂੰ ਇਹ ਵੀ ਕਹਿ ਦਿੱਤਾ ਸੀ ਕਿ ਇਹ ਕੰਮ ਛੱਡ, ਨਹੀਂ ਤਾਂ ਸਾਰੀ ਦੁਨੀਆ ਦੇ ਸਾਹਮਣੇ ਤੈਨੂੰ ਬਦਨਾਮ ਕਰ ਦੇਵਾਂਗੇ। ਕਦੀ-ਕਦੀ ਇਹ ਗੱਲ ਮੇਰੇ ਘਰ ਵਾਲੇ ਨੂੰ ਵੀ ਪਤਾ ਲੱਗ ਜਾਂਦੀ ਸੀ ਕਿ ਉਹਦੀ ਘਰਵਾਲੀ ਇੱਕ ਕਰੈਕਟਰਲੈਸ ਔਰਤ ਆ, ਜੋ ਵੀ ਘਰ ਵਿੱਚ ਜ਼ਰੂਰੀ ਚੀਜ਼ਾਂ ਸਾਰੀਆਂ ਹਰਾਮ ਦੀ ਕਮਾਈ ਦੀਆਂ ਸੀ। ਥੋੜ੍ਹੀ ਦੇਰ ਲਈ ਉਹਦਾ ਜ਼ਮੀਰ ਜਾਗਦਾ ਸੀ ਤੇ ਮੈਨੂੰ ਕੁੱਟ ਕੇ ਫਿਰ ਆਪਣਾ ਗੁੱਸਾ ਠੰਡਾ ਕਰ ਲੈਂਦਾ ਸੀ। ਜਦੋਂ ਉਹਦਾ ਗੁੱਸਾ ਠੰਡਾ ਹੋ ਜਾਂਦਾ ਸੀ ਤਾਂ ਮੈਂ ਉਹਦੇ ਸਾਹਮਣੇ ਹਿੱਕ ਤਾਣ ਕੇ ਖੜ੍ਹੀ ਹੋ ਜਾਂਦੀ ਸੀ ਕਿ ਅੱਜ ਤੋਂ ਬਾਅਦ ਤੈਨੂੰ ਮੈਂ 1 ਰੁਪਈਆ ਵੀ ਨਹੀਂ ਦੇਵਾਂਗੀ, ਫਿਰ ਕੀ ਕਰ ਲੈਣਾ ਆਪਣਾ ਨਸ਼ਾ, ਆਪਣਾ ਕਿੱਥੋਂ ਕਰੇਂਗਾ ਤੂੰ ਨਸ਼ਾ? ਇਹ ਗੱਲ ਸੁਣ ਕੇ ਉਹ ਡਰ ਜਾਂਦਾ ਸੀ, ਛੋਟੇ ਬੱਚੇ ਦੀ ਤਰ੍ਹਾਂ ਜਿਹਦੀ ਮਾਂ ਉਹਨੂੰ ਕਹਿੰਦੀ ਕਿ ਪੁੱਤ, ਹੁਣ ਤੈਨੂੰ ਚਾਕਲੇਟ ਨਹੀਂ ਮਿਲੂਗਾ, ਕਿਉਂਕਿ ਮੰਮੀ ਦੇ ਪਾਸ ਸਾਰੇ ਪੈਸੇ ਖਤਮ ਹੋ ਗਏ ਆ। ਮੇਰਾ ਘਰ ਵਾਲਾ ਤਾਂ ਚੁੱਪ ਹੋ ਗਿਆ ਸੀ, ਪਰ ਮੇਰਾ ਮੁੰਡਾ ਜੋ ਵੱਡਾ ਹੋ ਰਿਹਾ ਸੀ, ਮੈਨੂੰ ਉਹਦੀ ਫਿਕਰ ਸੀ। ਜੇ ਉਹਨੂੰ ਮੇਰੇ ਕੰਮਾਂ ਬਾਰੇ ਪਤਾ ਲੱਗ ਗਿਆ ਤਾਂ ਮੈਂ ਉਹਦੀਆਂ ਨਜ਼ਰਾਂ ਵਿੱਚ ਗਿਰ ਕੇ ਰਹਿ ਜਾਊਂਗੀ। ਮੈਂ ਉਹਨੂੰ ਵੱਡੇ ਸ਼ਹਿਰ ਦੇ ਹੋਸਟਲ ਵਿੱਚ ਭੇਜ ਦਿੱਤਾ, ਜਿੱਥੇ ਉਹਦੀ ਪੜ੍ਹਾਈ ਵਿੱਚ ਕੋਈ ਪ੍ਰੋਬਲਮ ਨਾ ਹੋਵੇ। ਉਹਦੇ ਚੰਗੇ ਸਕੂਲ ਵਿੱਚ ਐਡਮਿਸ਼ਨ ਕਰਵਾਈ ਤੇ ਸਕੂਲ ਦੇ ਨਾਲ-ਨਾਲ ਹੋਸਟਲ ਦੇ ਖਾਣ ਪੀਣ ਦਾ ਪੂਰਾ ਪ੍ਰਬੰਧ ਕੀਤਾ। ਇਸ ਲਈ ਮੈਂ ਆਪਣੇ ਕੰਮ ਨੂੰ ਛੱਡਣ ਬਾਰੇ ਸੋਚ ਵੀ ਨਹੀਂ ਸਕਦੀ ਸੀ, ਕਿਉਂਕਿ ਮੇਰਾ ਮੁੰਡਾ ਜਵਾਨ ਹੋ ਰਿਹਾ ਸੀ, ਉਹਦੀ ਸਾਰੀ ਜ਼ਿੰਦਗੀ ਪਈ ਸੀ। ਮੈਂ ਨਹੀਂ ਚਾਹੁੰਦੀ ਸੀ ਕਿ ਉਹ ਕਿਸੇ ਵੀ ਮੁਸ਼ਕਲ ਦਾ ਸਾਹਮਣਾ ਪੈਸਿਆਂ ਦਾ ਕਰਕੇ ਕਰੇ। ਜਦੋਂ ਮੁਹੱਲੇ ਦੀਆਂ ਔਰਤਾਂ ਮੈਨੂੰ ਸ਼ਰੇਆਮ ਕਹਿਣ ਲੱਗੀਆਂ ਤੇ ਉਹਨਾਂ ਦੇ ਘਰ ਵਾਲਿਆਂ ਨੂੰ ਵਿਗਾੜਨ ਵਿੱਚ ਮੇਰਾ ਹੱਥ ਆ, ਨਾ ਮੈਂ ਉਹਨਾਂ ਦੇ ਵੱਲ ਦੇਖਦੀ ਤੇ ਨਾ ਉਹ ਸੌਦਾ ਕਰਦੇ। ਫਿਰ ਮੈਂ ਚੁੱਪ ਕਰਕੇ ਆਪਣਾ ਸਮਾਨ ਪੈਕ ਕੀਤਾ ਤੇ ਉਸ ਮੁਹੱਲੇ ਵਿੱਚੋਂ ਜਾਣ ਬਾਰੇ ਸੋਚ ਲਿਆ। ਮੈਂ ਇੱਦਾਂ ਦੀ ਥਾਂ 'ਤੇ ਜਾਣਾ ਚਾਹੁੰਦੀ ਸੀ ਜਿੱਥੇ ਕੋਈ ਮੈਨੂੰ ਜਾਣਦਾ ਨਾ ਹੋਵੇ, ਨਾ ਹੀ ਮੇਰੇ ਕੰਮ ਨਾਲ ਕਿਸੇ ਨੂੰ ਮਤਲਬ ਹੋਵੇ। ਮੈਂ ਆਪਣੇ ਘਰ ਵਾਲੇ ਨੂੰ ਲੈ ਕੇ ਸ਼ਹਿਰ ਆ ਗਈ ਤੇ ਉੱਥੇ ਕਿਰਾਏ ਦਾ ਘਰ ਲੈ ਕੇ ਰਹਿਣ ਲੱਗ ਪਈ। ਸੋਚਿਆ ਸੀ ਕਿ ਇਹ ਕੰਮ ਚੁੱਪ ਕਰਕੇ ਕਰਨਾ, ਕਿਸੇ ਨੂੰ ਕੰਨੋਂ ਕੰਨ ਖਬਰ ਨਾ ਹੋਵੇ। ਇੱਥੇ ਵੀ ਮੈਨੂੰ ਕਈ ਬੰਦੇ ਮਿਲ ਗਏ ਸੀ ਜੋ ਮੇਰੀਆਂ ਨਜ਼ਰਾਂ ਦਾ ਮਤਲਬ ਪਹਿਚਾਣ ਕੇ ਰਾਤ ਨੂੰ ਮੇਰੇ ਘਰ ਆ ਜਾਂਦੇ ਸੀ ਤੇ ਮੈਂ ਇੱਕੋ ਵਾਰ ਵਿੱਚ ਦਰਵਾਜ਼ਾ ਖੋਲ੍ਹ ਦਿੰਦੀ।
ਤੇ ਮੇਰਾ ਘਰ ਵਾਲਾ ਆਪਣੇ ਕਮਰੇ ਵਿੱਚ ਸੁੱਤਾ ਹੁੰਦਾ ਸੀ। ਉਹਦੀ ਜ਼ਰੂਰਤ ਦੇ ਹਰ ਸਮਾਨ ਉਹਨੂੰ ਮਿਲਦਾ ਸੀ। ਉਹਨੇ ਕਦੀ ਵੀ ਮੇਰੇ ਕੰਮ ਵਿੱਚ ਲੱਤ ਨਹੀਂ ਅੜਾਈ ਸੀ। ਮੇਰਾ ਮੁੰਡਾ ਕਾਲਜ ਵਿੱਚ ਪੜ੍ਹਨ ਲੱਗ ਪਿਆ ਸੀ। ਉਹ ਸੋਹਣਾ ਨੌਜਵਾਨ ਸੀ ਜੋ ਬਿਲਕੁਲ ਮੇਰੇ ਤੇ ਗਿਆ ਸੀ। ਮੈਂ ਉਹਨੂੰ ਦੇਖ ਕੇ ਜਿਉਂਦੀ ਸੀ, ਕਿਉਂਕਿ ਮੈਂ ਉਹਦੀ ਜ਼ਿੰਦਗੀ ਸਵਾਰਨ ਦੇ ਲਈ ਆਪਣੇ ਆਪ ਨੂੰ ਵੇਚ ਦਿੱਤਾ ਸੀ। ਇੱਦਾਂ ਦੀ ਪੌੜੀ ਚੜ੍ਹੀ ਜਿੱਥੇ ਬਹੁਤ ਸਾਰੇ ਮਰਦ ਆਉਂਦੇ ਜਾਂਦੇ ਸੀ। ਮੇਰਾ ਮੁੰਡਾ ਹੋਸਟਲ ਵਿੱਚ ਰਹਿੰਦਾ ਸੀ। ਜਦੋਂ ਕਿਤੇ ਘਰ ਆਉਂਦਾ ਤੇ ਮੈਨੂੰ ਆਪਣਾ ਕੰਮ ਬੰਦ ਕਰਨਾ ਪੈਂਦਾ ਸੀ। ਉਹ ਜਦੋਂ ਵੀ ਆਉਂਦਾ, ਮੇਰੇ ਕੋਲ ਨਵੀਆਂ-ਨਵੀਆਂ ਫਰਮਾਇਸ਼ਾਂ ਕਰਦਾ। ਇਸ ਵਾਰ ਉਹਨੇ ਮੋਟਰਸਾਈਕਲ ਲੈਣਾ ਸੀ, ਕਿਉਂਕਿ ਕਾਲਜ ਤੋਂ ਹੋਸਟਲ ਤੱਕ ਜਾਣ ਲਈ ਉਹਨੂੰ ਬੱਸ ਲੈਣੀ ਪੈਂਦੀ ਸੀ। ਮੈਂ ਮੁਸਕਰਾ ਕੇ ਉਹਦੇ ਸਿਰ ਤੇ ਹੱਥ ਰੱਖ ਦਿੰਦੀ ਸੀ। ਉਹ ਮੇਰੀ ਮੁਸਕਰਾਹਟ ਨੂੰ ਪਹਿਚਾਣਦਾ ਸੀ। ਉਹਨੂੰ ਪਤਾ ਸੀ ਕਿ ਉਹਦੀ ਖੁਆਇਸ਼ ਜਲਦੀ ਪੂਰੀ ਕਰ ਦਿਆਂਗੀ, ਫਿਰ ਮੈਨੂੰ ਆਪਣਾ ਕੰਮ ਸ਼ੁਰੂ ਕਰਨਾ ਪਊਗਾ। ਹੁਣ ਤਾਂ ਮੇਰਾ ਜਿਸਮ ਇਸ ਤਕਲੀਫ ਦਾ ਆਦੀ ਹੋ ਗਿਆ ਸੀ, ਜਿਹਦੇ ਤੇ ਥਾਂ-ਥਾਂ ਤੇ ਜ਼ਖਮ ਦੇ ਨਿਸ਼ਾਨ ਬਣ ਗਏ ਸੀ। ਪਰ ਮੈਨੂੰ ਪਰਵਾਹ ਨਹੀਂ ਸੀ। ਮੈਨੂੰ ਆਪਣੀ ਜ਼ਿੰਦਗੀ ਵਿੱਚ ਮੁੰਡੇ ਨੂੰ ਸਫਲ ਬਣਾਉਣਾ ਸੀ। ਇਹ ਮੈਂ ਕੰਮ ਹਮੇਸ਼ਾ-ਹਮੇਸ਼ਾ ਲਈ ਛੱਡ ਦੇਣਾ ਚਾਹੁੰਦੀ ਸੀ, ਪਰ ਮੈਨੂੰ ਨਹੀਂ ਪਤਾ ਸੀ ਕਿ ਮੇਰੀ ਜ਼ਿੰਦਗੀ ਵਿੱਚ ਕੁਝ ਇੱਦਾਂ ਦਾ ਹੋਣ ਵਾਲਾ। ਮੇਰੀ ਹਰ ਚੀਜ਼, ਹਰ ਕੁਰਬਾਨੀ ਖਤਮ ਹੋਣ ਵਾਲੀ ਸੀ। ਮੁਹੱਲੇ ਦੀ ਇੱਕ ਕੁੜੀ ਸੀ ਜਿਹਦੀਆਂ ਹਰਕਤਾਂ ਬਿਲਕੁਲ ਮੇਰੇ ਵਰਗੀ ਸੀ। ਉਹ ਵੀ ਆਪਣੇ ਜਿਸਮ ਫਰੋਸ਼ੀ ਦਾ ਕਰਕੇ ਘਰੋਂ ਬਾਹਰ ਕਈ ਥਾਵਾਂ ਤੇ ਜਾਂਦੀ ਸੀ। ਉਹਦੇ ਨਾਲ ਮੇਰੀ ਦੋਸਤੀ ਹੋ ਗਈ ਸੀ। ਮੇਰੇ ਕਈ ਗਾਹਕ ਉਹੀ ਮੇਰੇ ਘਰ ਤੱਕ ਲਿਆਉਂਦੀ ਸੀ। ਪਰ ਇੱਕ ਦਿਨ ਉਹਨੇ ਕਿਹਾ ਕਿ ਤੂੰ ਵੀ ਮੇਰੇ ਨਾਲ ਹੀ ਆ ਜਾ, ਅੱਜ ਮੇਰੇ ਨਾਲ ਵਾਲੀ ਕੁੜੀ ਦੀ ਸਿਹਤ ਠੀਕ ਨਹੀਂ ਆ, ਇਸ ਲਈ ਮੈਂ ਇਕੱਲੀ ਉਹਨਾਂ ਸਾਰਿਆਂ ਦਾ ਸਾਹਮਣਾ ਨਹੀਂ ਕਰ ਸਕਦੀ ਤੇ ਪੈਸੇ ਵੀ ਬਹੁਤ ਜ਼ਿਆਦਾ ਮਿਲਣ ਵਾਲੇ ਆ, ਕਿਉਂਕਿ ਉਹ ਸਾਰੇ ਅਮੀਰ ਪਿਓਆਂ ਦੀਆਂ ਵਿਗੜੀਆਂ ਹੋਈਆਂ ਔਲਾਦਾਂ ਮੂੰਹ ਮੂੰਹੋਂ ਮੰਗੇ ਪੈਸੇ ਦੇਣਗੇ। ਉਹਨੇ ਇਹ ਕੰਮ ਮੈਨੂੰ ਕਿਹਾ ਤੇ ਮੈਂ ਬੜੇ ਸੌਖੇ ਤਰੀਕੇ ਨਾਲ ਹੀ ਮੰਨ ਗਈ। ਮੈਂ ਆਪਣੇ ਮੁੰਡੇ ਦੀ ਫਰਮਾਇਸ਼ ਜੋ ਪੂਰੀ ਕਰਨੀ ਸੀ, ਇਸ ਲਈ ਸ਼ੀਸ਼ੇ ਦੇ ਸਾਹਮਣੇ ਖੜ੍ਹੀ ਹੋ ਕੇ ਬੜੇ ਆਰਾਮ ਨਾਲ ਤਿਆਰ ਹੋ ਰਹੀ ਸੀ। ਮੈਂ ਬਹੁਤ ਸੋਹਣਾ ਸੂਟ ਪਾਇਆ ਸੀ। ਅੱਜ ਵੀ ਮੇਰਾ ਹੁਸਨ ਚੰਨ ਵਾਂਗੂ ਚਮਕਦਾ ਸੀ, ਕਿਉਂਕਿ ਮੈਂ ਆਪਣੇ ਜਿਸਮ ਦਾ ਕਰਕੇ ਮੈਂ ਆਪਣੇ ਸਰੀਰ ਦਾ ਬਹੁਤ ਜ਼ਿਆਦਾ ਧਿਆਨ ਰੱਖਦੀ ਸੀ। ਇਹੀ ਸਰੀਰ ਸੀ ਜੋ ਮੈਨੂੰ ਇੱਥੋਂ ਤੱਕ ਲਿਆਇਆ ਸੀ। ਜੇ ਇਹੀ ਬੇਕਾਰ ਹੋ ਜਾਂਦਾ ਤੇ ਸ਼ਾਇਦ ਮੇਰੇ ਮੁੰਡੇ ਦੀਆਂ ਖੁਆਇਸ਼ਾਂ ਵੀ ਟੁੱਟ ਜਾਂਦੀਆਂ। ਜਦੋਂ ਮੈਂ ਉਹਦੇ ਨਾਲ ਉੱਥੇ ਹੋਟਲ ਵਿੱਚ ਪਹੁੰਚੀ ਤਾਂ ਹਜੇ ਤੱਕ ਉੱਥੇ ਉਹ ਮੁੰਡੇ ਨਹੀਂ ਸੀ ਆਏ। ਅਸੀਂ ਥੋੜ੍ਹੀ ਦੇਰ ਤੱਕ ਬੈੱਡ ਤੇ ਬੈਠ ਕੇ ਆਰਾਮ ਕਰਨ ਲੱਗੀਆਂ, ਪਰ ਮੈਨੂੰ ਨਹੀਂ ਪਤਾ ਸੀ ਕਿ ਕਿਆਮਤ ਮੇਰੇ ਤੇ ਸਿਰ ਤੇ ਆਉਣ ਵਾਲੀ ਆ, ਜੋ ਮੇਰੀ ਸਾਰੀ ਜ਼ਿੰਦਗੀ ਦੀ ਕਮਾਈ ਇੱਕੋ ਮਿੰਟ ਵਿੱਚ ਬਰਬਾਦ ਕਰ ਦੇਊਗੀ। ਜਦੋਂ ਮੁੰਡੇ ਕਮਰੇ ਵਿੱਚ ਆਏ ਤਾਂ ਸਾਰੇ ਅਮੀਰ ਤੇ ਸੋਹਣੇ ਨੌਜਵਾਨ ਸੀ, ਪਰ ਉਹਨਾਂ ਵਿੱਚੋਂ ਇੱਕ ਮੁੰਡਾ ਇੱਦਾਂ ਦਾ ਸੀ ਜਿਹਦੇ ਤੇ ਮੇਰੀ ਨਜ਼ਰ ਪਈ ਤੇ ਦੁਬਾਰਾ ਹਟਣੀ ਹੀ ਭੁੱਲ ਗਈ। ਉਹ ਮੈਨੂੰ ਇੱਦਾਂ ਦੇਖਦਾ ਸੀ ਜਿੱਦਾਂ ਉਹਨੇ ਕੋਈ ਮਾੜਾ ਸੁਪਨਾ ਦੇਖ ਲਿਆ ਹੋਵੇ ਤੇ ਸੱਚ ਹੋ ਗਿਆ ਹੋਵੇ। ਮੇਰਾ ਅੰਦਰੋਂ ਸਰੀਰ ਇੱਕਦਮ ਕੰਬਣ ਲੱਗ ਪਿਆ ਸੀ।
ਆਪਣੇ ਆਪ ਨੂੰ ਸੰਭਾਲਣਾ ਔਖਾ ਹੋ ਪਿਆ ਸੀ। ਮੈਂ ਇੱਕਦਮ ਚੱਕਰ ਖਾ ਕੇ ਹੇਠਾਂ ਡਿੱਗ ਪਈ। ਮੇਰੇ ਨਾਲ ਦੀ ਕੁੜੀ ਮੈਨੂੰ ਚੁੱਕਣ ਲੱਗੀ ਕਿ ਕੀ ਹੋ ਗਿਆ, ਹਜੇ ਤਾਂ ਤੂੰ ਬੜੀ ਹਿੰਮਤ ਦੇ ਨਾਲ ਕੰਮ ਕਰਨਾ। ਪਰ ਮੈਂ ਉਹਨੂੰ ਕੀ ਦੱਸਦੀ ਕਿ ਮੈਂ ਆਪਣੀ ਜ਼ਿੰਦਗੀ ਦਾ ਕਿੰਨਾ ਵੱਡਾ ਜੂਆ ਹਾਰ ਬੈਠੀ ਹਾਂ, ਕਿਉਂਕਿ ਉਹਨਾਂ ਮੁੰਡਿਆਂ ਵਿੱਚ ਇੱਕ ਮੇਰਾ ਮੁੰਡਾ ਵੀ ਸੀ। ਜੋ ਮੁੰਡਾ ਜਿਹਦੀ ਜ਼ਿੰਦਗੀ ਸਵਾਰਨ ਦੇ ਲਈ ਮੈਂ ਆਪਣੇ ਆਪ ਨੂੰ ਵੇਚ ਦਿੱਤਾ ਸੀ, ਉਹੀ ਮੁੰਡਾ ਅੱਜ ਮੇਰੇ ਸਾਹਮਣੇ ਸੀ। ਉਹ ਜਿਸ ਮਕਸਦ ਦੇ ਲਈ ਆਇਆ ਸੀ, ਮੈਨੂੰ ਚੰਗੀ ਤਰ੍ਹਾਂ ਪਤਾ ਸੀ, ਪਰ ਮੈਂ ਉੱਥੇ ਕੀ ਕਰ ਰਹੀ ਸੀ? ਸ਼ਾਇਦ ਉਹ ਇਹੀ ਸੋਚ ਰਿਹਾ ਸੀ। ਪਰ ਮੇਰੇ ਨਾਲ ਦੀ ਕੁੜੀ ਨੇ ਉਹਨਾਂ ਦੀਆਂ ਸਾਰੀਆਂ ਮੁਸ਼ਕਲਾਂ ਸੌਖੀਆਂ ਕਰ ਦਿੱਤੀਆਂ। ਕਹਿਣ ਲੱਗੀ ਕਿ ਅਸੀਂ ਕਦੋਂ ਦਾ ਤੁਹਾਡਾ ਇੱਥੇ ਵੇਟ ਕਰ ਰਹੇ ਹਾਂ, ਹੁਣ ਜਲਦੀ ਕੰਮ ਸ਼ੁਰੂ ਕਰੋ। ਅੱਜ ਮੈਂ ਆਪਣੇ ਨਾਲ ਇੱਕ ਨਵੀਂ ਆਈਟਮ ਨੂੰ ਵੀ ਲੈ ਕੇ ਆਈ ਹਾਂ। ਇਹ ਆਪਣੇ ਕੰਮ ਵਿੱਚ ਇੰਨੀ ਤਜਰਬੇਦਾਰ ਆ ਕਿ ਤੁਹਾਡੇ ਸਾਰਿਆਂ ਦਾ ਦਿਲ ਇੱਕੋ ਮਿੰਟ ਵਿੱਚ ਹੀ ਬਹਿਲਾ ਸਕਦੀ ਆ। ਇਹਨੂੰ ਇਸ ਕੰਮ ਵਿੱਚ ਆਏ ਹੋਏ ਕਈ ਸਾਲ ਹੋ ਗਏ ਆ। ਪਰ ਮੈਂ ਉਸ ਕੁੜੀ ਦੀਆਂ ਗੱਲਾਂ ਗੱਲਾਂ ਸੁਣ ਕੇ ਤਾਂ ਜ਼ਮੀਨ ਦੇ ਵਿੱਚ ਦੱਬਣ ਤੱਕ ਹੋ ਗਈ ਸੀ। ਮੇਰੇ ਮੁੰਡੇ ਦੇ ਦਿਲ ਵਿੱਚ ਜੋ ਸ਼ੱਕ ਸੀ, ਉਹ ਨਿਕਲ ਗਿਆ ਸੀ। ਉਹਦੀਆਂ ਅੱਖਾਂ ਗੁੱਸੇ ਨਾਲ ਲਾਲ ਹੋ ਰਹੀਆਂ ਸੀ। ਮੈਂ ਉਹਨੂੰ ਦੇਖ ਕੇ ਇੱਦਾਂ ਹੋ ਰਹੀ ਸੀ ਜਿੱਦਾਂ ਮੇਰੇ ਸਰੀਰ ਵਿੱਚੋਂ ਉਹਦੇ ਲਈ ਹਰ ਰਿਸ਼ਤਾ ਖਤਮ ਹੋਣ ਵਾਲਾ ਹੋਵੇ। ਉਹ ਗੁੱਸੇ ਨਾਲ ਦਰਵਾਜ਼ੇ ਨੂੰ ਠੋਕਰ ਮਾਰ ਕੇ ਬਾਹਰ ਜਾਣ ਲੱਗਾ। ਉਹਦਾ ਇੱਕ ਦੋਸਤ ਕਹਿਣ ਲੱਗਾ ਕਿ ਅਚਾਨਕ ਇਹਨੂੰ ਕੀ ਹੋ ਗਿਆ? ਮੈਨੂੰ ਇੱਦਾਂ ਸੀ ਜਿਵੇਂ ਮੈਂ ਲਾਸ਼ ਬਣ ਗਈ ਹਾਂ। ਮੈਂ ਆਪਣੇ ਆਪ ਨੂੰ ਸੰਭਾਲਿਆ ਤੇ ਉਸੇ ਦਰਵਾਜ਼ੇ ਦੇ ਰਾਹੀਂ ਬਾਹਰ ਭੱਜ ਗਈ। ਮੇਰਾ ਦਿਲ ਕਰਦਾ ਸੀ ਕਿ ਮੈਂ ਇੰਨੀ ਦੂਰ ਚਲੀ ਜਾਵਾਂ ਜਿੱਥੇ ਉਹ ਦੋ ਅੱਖਾਂ ਮੈਨੂੰ ਕਦੇ ਵੀ ਨਾ ਦੇਖ ਸਕਣ। ਮੇਰੇ ਦਿਲ ਵਿੱਚ ਇੰਨੇ ਸਵਾਲ ਸੀ। ਮੈਂ ਜਦੋਂ ਟੁੱਟੀ ਹੋਈ ਹਾਲਤ ਵਿੱਚ ਘਰ ਆਈ ਤਾਂ ਮੇਰਾ ਮੁੰਡਾ ਉੱਥੇ ਪਹਿਲਾਂ ਹੀ ਸੀ। ਪਹਿਲੀ ਵਾਰ ਮੈਨੂੰ ਆਪਣੇ ਮੁੰਡੇ ਤੋਂ ਇੰਨਾ ਦੁੱਖ ਹੋਇਆ ਸੀ ਕਿ ਉਹ ਸਿਰਫ 17 ਸਾਲਾਂ ਦਾ ਸੀ ਤੇ ਮੈਂ 35 ਸਾਲ ਦੀ ਸੀ। 17 ਸਾਲ ਦੇ ਬੱਚੇ ਦੇ ਸਾਹਮਣੇ ਵੀ ਨਜ਼ਰਾਂ ਇੱਦਾਂ ਨੀਵੀਆਂ ਹੋਈਆਂ ਸੀ ਕਿ ਉਹ ਜੋ ਸਜ਼ਾ ਮੈਨੂੰ ਦੇਣਾ ਚਾਹੁੰਦਾ ਸੀ, ਮੈਨੂੰ ਕਬੂਲ ਸੀ। ਉਹ ਆਪਣੇ ਹੱਥਾਂ ਨਾਲ ਮੇਰਾ ਗਲਾ ਵੀ ਘੁੱਟ ਦੇਵੇ ਤਾਂ ਮੈਂ ਖੁਸ਼ ਹੋ ਕੇ ਆਪਣੀ ਜਾਨ ਦੇ ਸਕਦੀ ਸੀ। ਪਰ ਮੇਰੇ ਕੋਲੋਂ ਕੁਝ ਵੀ ਨਹੀਂ ਬੋਲ ਹੁੰਦਾ ਸੀ, ਕਿਉਂਕਿ ਉਹਦੇ ਜਵਾਬ ਬਹੁਤ ਅਜੀਬ ਸੀ। ਅੱਜ ਤੱਕ ਮੇਰੇ ਕੋਲ ਇੰਨਾ ਕਰੀਬ ਨਹੀਂ ਆਇਆ ਸੀ, ਮੈਨੂੰ ਝੰਜੋੜ ਕੇ ਰੱਖ ਦਿੱਤਾ। ਉਹਨੇ ਕਿਹਾ, ਜਦੋਂ ਵੀ ਮੈਂ ਤੈਨੂੰ ਪੁੱਛਦਾ ਕਿ ਤੂੰ ਇੱਦਾਂ ਦਾ ਕੀ ਕੰਮ ਕਰਦੀ ਆਂ, ਤਾਂ ਇਹ ਸਾਡੀਆਂ ਜ਼ਰੂਰਤਾਂ ਘਰ ਬੈਠੇ ਬਿਠਾਏ ਪੂਰੀਆਂ ਹੋ ਜਾਂਦੀਆਂ, ਕਿਉਂਕਿ ਮੇਰਾ ਪਿਓ ਤਾਂ ਕਿਸੇ ਕੰਮ ਦਾ ਨਹੀਂ ਸੀ। ਤੂੰ ਮੇਰੇ ਇਸ ਸਵਾਲ ਦਾ ਜਵਾਬ ਕਦੇ ਨਹੀਂ ਦਿੱਤਾ ਤੇ ਕਹਿੰਦੀ ਸੀ ਕਿ ਮੈਂ ਔਨਲਾਈਨ ਕੰਮ ਕਰਦੀ ਹਾਂ, ਪਰ ਅੱਜ ਮੈਂ ਜਾਣ ਗਿਆ ਕਿ ਤੂੰ ਔਨਲਾਈਨ ਵੀ ਆਪਣੀਆਂ ਵੀਡੀਓ ਪਾ ਕੇ ਵੀ ਇੰਟਰਨੈਟ ਤੋਂ ਆਪਣਾ ਪੈਸਾ ਕਮਾਉਂਦੀ ਹੋਵੇਂਗੀ। ਮੈਨੂੰ ਤਾਂ ਅੱਜ ਸ਼ਰਮ ਆਉਂਦੀ ਆ ਤੈਨੂੰ ਆਪਣੀ ਮਾਂ ਕਹਿੰਦੇ ਹੋਏ ਵੀ। ਦਿਲ ਕਰਦਾ ਕਰਦਾ ਕਿ ਆਪ ਵੀ ਮਰ ਜਾਵਾਂ ਤੇ ਤੁਹਾਨੂੰ ਵੀ ਮਾਰ ਦੇਵਾਂ। ਅੱਜ ਮੈਂ ਆਪਣੇ ਦੋਸਤਾਂ ਦੇ ਕਹਿਣ ਤੇ ਪਹਿਲੀ ਵਾਰ ਉਸ ਕਮਰੇ ਵਿੱਚ ਗਿਆ ਸੀ। ਮੇਰਾ ਦਿਲ ਨਹੀਂ ਮੰਨ ਰਿਹਾ ਸੀ, ਪਰ ਫਿਰ ਵੀ ਮੈਂ ਉੱਥੇ ਚਲਾ ਗਿਆ। ਪਤਾ ਕਿਉਂ? ਕਿਉਂਕਿ ਮੇਰੇ ਸਰੀਰ ਵਿੱਚ ਤੁਹਾਡਾ ਗੰਦਾ ਖੂਨ ਸੀ। ਮੇਰਾ ਦਿਲ ਜਿੰਨਾ ਮਰਜ਼ੀ ਰੋਕਦਾ, ਪਰ ਇਸ ਗੰਦੇ ਖੂਨ ਨੇ ਉੱਥੇ ਜਾਣਾ ਹੀ ਸੀ। ਆਪਣੇ ਮੁੰਡੇ ਦੀਆਂ ਗੱਲਾਂ ਸੁਣ ਕੇ ਮੈਂ ਸ਼ਰਮ ਨਾਲ ਪਾਣੀ ਪਾਣੀ ਹੋ ਗਈ ਸੀ। ਇੰਨਾ ਕਹਿ ਕੇ ਉਹ ਮੇਰੇ ਨਾਲ ਸਾਰੇ ਰਿਸ਼ਤੇ ਤੋੜ ਕੇ ਚਲਾ ਗਿਆ। ਮੈਂ ਤੜਫ ਤੜਫ ਕੇ ਮਰ ਜਾਵਾਂ, ਫਿਰ ਵੀ ਉਹ ਮੇਰੇ ਵੱਲ ਨਹੀਂ ਦੇਖੂਗਾ। ਆਪਣੇ ਪਿਓ ਨਾਲ ਤੇ ਉਹਦਾ ਪਹਿਲਾਂ ਹੀ ਕੋਈ ਲਿੰਕ ਨਹੀਂ ਸੀ। ਮਾਂ ਨਾਲ ਵੀ ਸਾਰੇ ਰਿਸ਼ਤੇ ਖਤਮ ਕਰਕੇ ਚਲਾ ਗਿਆ ਸੀ। ਮੈਂ ਇੱਕਦਮ ਸ਼ਾਂਤ ਹੋ ਗਈ ਸੀ। ਹੁਣ ਸ਼ਾਇਦ ਸਾਰੀ ਜ਼ਿੰਦਗੀ ਪਛਤਾਵੇ ਵਿੱਚ ਗੁਜ਼ਰਨੀ ਸੀ। ਪਛਤਾਵੇ ਦੇ ਨਾਲ ਇੱਕ ਹੋਰ ਚੀਜ਼ ਵੀ ਸ਼ਾਮਲ ਹੋ ਗਈ ਸੀ, ਇੱਦਾਂ ਦੀ ਬਿਮਾਰੀ ਜੋ ਮੇਰੇ ਸਰੀਰ ਨੂੰ ਲੱਗ ਗਈ ਸੀ। ਮੇਰੇ ਜਿਸਮ ਨੂੰ ਕੀੜਿਆਂ ਦੀ ਤਰ੍ਹਾਂ ਖਾ ਰਹੀ ਸੀ। ਮੈਂ ਮੰਜੇ ਤੇ ਪਈ, ਮੇਰੇ ਜਿਸਮ ਤੇ ਮੇਰੀ ਰੂਹ ਦੋਨੋਂ ਜ਼ਖਮੀ ਹੋ ਗਏ ਸੀ। ਮੇਰਾ ਮੁੰਡਾ ਪਤਾ ਨਹੀਂ ਛੱਡ ਕੇ ਕਿੱਥੇ ਚਲਾ ਗਿਆ ਸੀ। ਅੱਜ ਉਹਨੂੰ ਗਏ ਨੂੰ ਪੂਰੇ 4 ਸਾਲ ਹੋ ਗਏ ਸੀ, ਪਰ ਕਦੀ ਵੀ ਮੈਨੂੰ ਆਪਣਾ ਚਿਹਰਾ ਨਹੀਂ ਦਿਖਾਇਆ। ਪਤਾ ਨਹੀਂ ਉਹ ਕਿਹੜੇ ਹਾਲ ਵਿੱਚ ਹੋਊਗਾ। ਪਤਾ ਨਹੀਂ ਉਹਨੂੰ ਮੇਰੀ ਯਾਦ ਆਉਂਦੀ ਸੀ ਜਾਂ ਨਹੀਂ। ਮੈਂ ਇੱਕ ਮਿੰਟ ਉਹਨੂੰ ਯਾਦ ਕਰਕੇ ਤੜਫਦੀ ਸੀ। ਮੇਰਾ ਘਰ ਵਾਲਾ ਜੋ ਹਰ ਵੇਲੇ ਨਸ਼ੇ ਵਿੱਚ ਟੁੱਲ ਰਹਿੰਦਾ ਸੀ, ਜਿਹਦੇ ਤੇ ਮੱਖੀਆਂ ਉੱਡ ਉੱਡ ਬਹਿੰਦੀਆਂ ਸੀ, ਉਹ ਵੀ ਮੇਰੇ ਕੋਲ ਆਉਣ ਨੂੰ ਕਤਰਾਉਂਦਾ ਸੀ। ਕਹਿਣ ਲੱਗਾ ਕਿ ਮੈਨੂੰ ਤੇਰੇ ਤੋਂ ਨਫ਼ਰਤ ਹੁੰਦੀ ਆ। ਮੈਨੂੰ ਵੀ ਆਪਣੇ ਆਪ ਤੋਂ ਨਫ਼ਰਤ ਆਉਣ ਲੱਗ ਪਈ ਸੀ। ਮੇਰੇ ਸਰੀਰ ਦੇ ਪਤਾ ਨਹੀਂ ਕਿੱਦਾਂ ਦੇ ਅਜਿਹੇ ਅਜੀਬ ਗਰੀਬ ਨਿਸ਼ਾਨ ਪੈ ਗਏ ਸੀ, ਜਿਨ੍ਹਾਂ ਵਿੱਚੋਂ ਹਰ ਵੇਲੇ ਲਹੂ ਨਿਕਲਦਾ ਤੇ ਪਾਕ ਪੈ ਗਈ ਸੀ। ਕਦੀ-ਕਦੀ ਮੈਨੂੰ ਆਪਣੇ ਆਪ ਤੇ ਖਿਝ ਚੜ੍ਹਦੀ ਸੀ ਕਿ ਆਪਣੇ ਨਹੁੰਆਂ ਨਾਲ ਹੀ ਆਪਣੇ ਜਿਸਮ ਨੂੰ ਛਿੱਲ ਦਿੰਦੀ ਤੇ ਫਿਰ ਇੱਕ ਦਰਦ ਦੇ ਨਾਲ ਤੜਫਣ ਲੱਗ ਜਾਂਦੀ। ਮੇਰੀਆਂ ਇਹਨਾਂ ਹਰਕਤਾਂ ਤੋਂ ਮੇਰਾ ਘਰ ਵਾਲਾ ਡਰ ਜਾਂਦਾ ਸੀ ਤੇ ਕਈ-ਕਈ ਦਿਨ ਘਰੋਂ ਬਾਹਰ ਰਹਿੰਦਾ ਸੀ। ਮੇਰੇ ਕੋਲੋਂ ਹੁਣ ਕੁਝ ਵੀ ਨਹੀਂ ਸੀ ਬਚਿਆ। ਮੇਰੇ ਘਰ ਵਾਲੇ ਨੇ ਮੇਰੀ ਸਾਰੀ ਕਮਾਈ ਨਸ਼ੇ ਵਿੱਚ ਉਡਾ ਦਿੱਤੀ ਸੀ। ਮੇਰੀ ਜ਼ਿੰਦਗੀ ਭਰ ਦੀ ਕਮਾਈ। ਮੇਰਾ ਮੁੰਡਾ, ਉਹ ਤਾਂ ਸ਼ਾਇਦ ਮੇਰੇ ਤੋਂ ਹਰ ਸੈਕਿੰਡ ਨਫ਼ਰਤ ਕਰਦਾ ਹੋਊਗਾ। ਅੱਜ ਵੀ ਮੈਂ ਮੰਜੇ ਤੇ ਪਈ ਆਪਣੀ ਮੌਤ ਦਾ ਇੰਤਜ਼ਾਰ ਕਰ ਰਹੀ ਸੀ। ਆਪਣੇ ਗੁਨਾਹਾਂ ਦੀ ਮਾਫ਼ੀ ਤੱਕ ਮੰਗਣ ਤੋਂ ਡਰਦੀ ਸੀ। ਹਾਲਾਂਕਿ ਮੈਂ ਸੋਚਦੀ ਸੀ ਕਿ ਮੇਰਾ ਰੱਬ ਮੈਨੂੰ ਮਾਫ਼ ਜ਼ਰੂਰ ਕਰ ਦੇਊਗਾ। ਮੈਂ ਆਪਣੇ ਆਪ ਨੂੰ ਕਿੱਦਾਂ ਮਾਫ਼ ਕਰ ਸਕਦੀ? ਇਸ ਲਈ ਇਸ ਸਜ਼ਾ ਦੇ ਲਈ ਆਪਣੇ ਆਪ ਨੂੰ ਹਰ ਵੇਲੇ ਮਾਰਨਾ ਚਾਹੁੰਦੀ ਸੀ। ਇਸ ਜ਼ਿੰਦਗੀ ਵਿੱਚ ਘੁਲ-ਘੁਲ ਕੇ ਮਰਨਾ ਚਾਹੁੰਦੀ ਸੀ ਤਾਂ ਕਿ ਮੇਰੇ ਜ਼ਮੀਰ ਦਾ ਕੁਝ ਬੋਝ ਹਲਕਾ ਹੋ ਜਾਂਦਾ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਤੁਸੀਂ ਜ਼ਰੂਰ ਦੱਸਿਓ ਕਿ ਇੰਦੂ ਨੇ ਜੋ ਵੀ ਕੰਮ ਕਰਿਆ ਆਪਣੇ ਬੱਚੇ ਦੀਆਂ ਖੁਆਇਸ਼ਾਂ ਪੂਰੀਆਂ ਕਰਨ ਦੇ ਲਈ, ਉਹ ਸਹੀ ਕਰਿਆ ਜਾਂ ਗਲਤ? ਪਰ ਮਾੜੇ ਕੰਮ ਦਾ ਮਾੜਾ ਨਤੀਜਾ। ਹਰ ਔਰਤ ਨੂੰ ਪਹਿਲਾਂ ਆਪਣੀ ਇੱਜ਼ਤ ਸੰਭਾਲ ਕੇ ਰੱਖਣੀ ਚਾਹੀਦੀ ਹੈ। ਪੈਸਾ ਤਾਂ ਕਿਤੋਂ ਵੀ ਮਿਲ ਸਕਦਾ, ਪਰ ਇੱਜ਼ਤ ਇੱਕ ਵਾਰ ਗਈ ਤਾਂ ਕਦੇ ਨਹੀਂ ਮਿਲਦੀ। ਇਸ ਬਾਰੇ ਤੁਹਾਡੇ ਕੀ ਖਿਆਲ ਨੇ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਕਹਾਣੀ ਸਾਡੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ।
ਤੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਰੱਬ ਰਾਖਾ।